ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਗੱਲ ਕਰਦੇ ਹਾਂ ਜੀ barkat ਵੀਡੀਓ ਬਾਰੇ। ਜਿਵੇਂ ਕਿ ਗੱਡੀ ਦੀ ਖਰਾਬੀ ਬਾਰੇ ਜਦੋਂ ਕੰਵਲ ਤੇ ਡੈਡੀ ਨੂੰ ਪਤਾ ਲੱਗਦਾ ਹੈ ਤਾਂ ਘਰ ਵਿੱਚ ਨਵਾਂ ਕਲੇਸ਼ ਸ਼ੁਰੂ ਹੋ ਜਾਂਦਾ ਹੈ। ਘਰ ਤੇ ਮੰਮੀ ਤੇ ਡੈਡੀ ਦਾ ਫਿਰ ਤੋਂ ਝਗੜਾ ਹੋ ਜਾਂਦਾ ਹੈ, ਪਰ ਕੰਵਲ ਕਹਿੰਦਾ ਹੈ ਕਿ ਪਹਿਲਾਂ ਅਸੀਂ ਗੱਡੀ ਠੀਕ ਕਰਾਉਂਦੇ ਹਾਂ, ਤੁਸੀਂ ਆਪਣਾ ਕਲੇਸ਼ ਬਾਅਦ 'ਚ ਕਰਿਓ। ਤੇ ਵਿੱਕੀ ਦਾ ਪ੍ਰੀਤ ਤੋਂ ਨਵਾਂ ਫੋਨ ਲੈਣ ਬਾਰੇ ਉਸਦੀ ਮੰਮੀ ਨੂੰ ਲੱਗ ਜਾਂਦਾ ਹੈ ਪਤਾ। ਇਸ ਦੀ ਸਾਰੀ ਜਾਣਕਾਰੀ ਤੁਹਾਨੂੰ ਇਸ ਵੀਡੀਓ ਵਿੱਚ ਦਵਾਂਗੇ। ਵੀਡੀਓ ਪੂਰੀ ਦੇਖਿਓ ਤੇ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਹਾਂਜੀ, ਵਿੱਕੀ ਨੇ ਪ੍ਰੀਤ ਨੂੰ ਫਿਰ ਦੁਬਾਰਾ ਤੋਂ ਬਣਾਤਾ ਪਾਗਲ। ਉਸ ਨੇ ਉਸ ਨੂੰ ਕਿੰਨੇ ਹੀ ਪਿਆਰ ਨਾਲ ਕਿਹਾ ਕਿ ਹਾਂ ਕਿ ਮੇਰਾ ਬਹੁਤ ਦਿਲ ਕਰਦਾ ਹੈ ਨਵਾਂ ਫੋਨ ਚਲਾਉਣ ਦਾ, ਹੁਣ ਤੂੰ 2-4 ਦਿਨ ਨਵਾਂ ਫੋਨ ਚਲਾ ਲਿਆ ਹੈ ਤੇ ਹੁਣ ਥੋੜ੍ਹੇ ਦਿਨ ਲਈ ਮੈਨੂੰ ਫੋਨ ਦੇ ਦੇ। ਤੇ ਪ੍ਰੀਤ ਨੇ ਕਿਹਾ ਕਿ ਹਜੇ ਤਾਂ ਮੇਰਾ ਨਵਾਂ ਫੋਨ ਦਾ ਚਾਅ ਵੀ ਖਤਮ ਨਹੀਂ ਹੋਇਆ। ਤੇ ਵਿੱਕੀ ਕਹਿੰਦਾ ਕੋਈ ਗੱਲ ਨਹੀਂ, ਮੈਂ ਥੋੜ੍ਹੇ ਦਿਨ ਰੱਖਾਂਗਾ, ਫਿਰ ਤੈਨੂੰ ਦੁਬਾਰਾ ਦੇ ਦੇਵਾਂਗਾ। ਤਾਂ ਪ੍ਰੀਤ ਵੀ ਵਿਚਾਰੀ ਭੋਲੀ ਉਸ ਦੀਆਂ ਗੱਲਾਂ ਵਿੱਚ ਆ ਜਾਂਦੀ ਹੈ ਤੇ ਮੰਨ ਜਾਂਦੀ ਹੈ। ਤੇ ਵਿੱਕੀ ਨੇ ਉਸ ਨੂੰ ਫਿਰ ਤੋਂ ਪਾਗਲ ਬਣਾ ਦਿੱਤਾ ਤੇ ਨਵਾਂ ਫੋਨ ਉਸ ਤੋਂ ਲੈ ਲਿਆ। ਉਸਨੇ ਉਸਦਾ ਸਿਮ ਚੇਂਜ ਕਰ ਦਿੱਤਾ। ਜਦੋਂ ਉਸਨੇ ਉਸਦਾ ਸਿਮ ਚੇਂਜ ਕੀਤਾ ਤੇ ਉਸ ਨੂੰ ਇਹ ਨਹੀਂ ਪਤਾ ਸੀ ਕਿ ਉਸ ਦੇ ਫੋਨ ਵਿੱਚ ਕੁਝ ਇਹੋ ਜਿਹੀਆਂ ਗੱਲਾਂ ਤੇ ਮੈਸੇਜ ਸੀਗੇ ਜਿਸ ਵਿੱਚ ਉਸ ਦੀਆਂ ਕਈ ਕਰਤੂਤਾਂ ਬਾਰੇ ਲਿਖਿਆ ਹੋਇਆ ਸੀ, ਜਿਸ ਵਿੱਚ ਉਸਨੇ ਆਪਣੇ ਦੋਸਤ ਨੂੰ ਮੈਸੇਜ ਕੀਤੇ ਹੋਏ ਸੀ ਕਿ ਹਾਂ ਕਿ ਕਿਵੇਂ ਮੈਂ ਆਪਣੇ ਸਹੁਰਿਆਂ ਤੋਂ ਪੈਸੇ ਲੈਂਦਾ ਹਾਂ ਤੇ ਮੌਜਾਂ ਕਰਦਾ ਹਾਂ। ਇਹ ਸਾਰੀਆਂ ਗੱਲਾਂ ਉਹ ਪ੍ਰੀਤ ਨੂੰ ਪਤਾ ਲੱਗ ਗਈਆਂ। ਪ੍ਰੀਤ ਨੇ ਉਸਦੇ ਸਾਰੇ ਮੈਸੇਜ ਪੜ੍ਹ ਲਏ, ਕਿਉਂਕਿ ਵਿੱਕੀ ਨੇ ਜਦੋਂ ਸਿਮ ਚੇਂਜ ਕੀਤਾ ਤੇ ਮੈਸੇਜ ਡਿਲੀਟ ਕਰਨਾ ਭੁੱਲ ਗਿਆ ਤੇ ਨਵੇਂ ਫੋਨ ਵਿੱਚ ਉਸਨੇ ਆਪਣਾ ਸਿਮ ਪਾਇਆ ਤੇ ਬੈਕਅਪ ਨਹੀਂ ਲਿਆ। ਤੇ ਪ੍ਰੀਤ ਨੇ ਉਹ ਸਾਰੇ ਮੈਸੇਜ ਪੜ੍ਹ ਲਏ ਤੇ ਉਸ ਤੋਂ ਬਾਅਦ ਪ੍ਰੀਤ ਨੂੰ ਫਿਰ ਦੁਬਾਰਾ ਤੋਂ ਝਟਕਾ ਲੱਗ ਗਿਆ ਤੇ ਉਹ ਸੋਚਣ ਲੱਗੀ ਕਿ ਹਾਂ, ਵਿੱਕੀ ਕਿਵੇਂ ਦਾ ਇਨਸਾਨ ਹੈ। ਪਰ ਉਹ ਇਹ ਸੋਚਦੀ ਹੈ ਕਿ ਸ਼ਾਇਦ ਇਹ ਮੈਸੇਜ ਉਸਨੇ ਪਹਿਲਾਂ ਕੀਤੇ ਹੋਣ, ਪਰ ਹੁਣ ਤਾਂ ਉਹ ਬਦਲ ਗਿਆ ਹੈ। ਉਸਨੇ ਮੈਨੂੰ ਨਵਾਂ ਫੋਨ ਵੀ ਲਿਆ ਕੇ ਦਿੱਤਾ ਹੈ। ਭਾਵੇਂ ਉਸਨੇ ਥੋੜ੍ਹੇ ਦਿਨ ਲਈ ਫੋਨ ਲੈ ਲਿਆ ਹੈ, ਪਰ ਉਸਦੇ ਬਾਵਜੂਦ ਵੀ ਉਹ ਮੈਨੂੰ ਬਹੁਤ ਪਿਆਰ ਕਰਦਾ ਹੈ। ਤੇ ਦੂਜੇ ਪਾਸੇ ਵਿੱਕੀ ਦੀ ਮੰਮੀ, ਜੋ ਕਿ ਪਹਿਲੇ ਦਿਨ ਤੋਂ ਹੀ ਬਹੁਤ ਜ਼ਿਆਦਾ ਚਤਰ ਹੈ, ਕਮੇਟੀਆਂ ਦੇ ਬਹਾਨੇ ਉਸਨੇ ਵੀ ਦੁਬਾਰਾ ਤੋਂ ਸੋਨੂੰ ਨਾਲ ਪੰਗਾ ਲੈਣ ਦੀ ਕੋਸ਼ਿਸ਼ ਕੀਤੀ। ਉਸ ਨੂੰ ਪਤਾ ਸੀ ਕਿ ਸੋਨੂੰ ਨੂੰ ਕਮੇਟੀ ਦੀ ਲੋੜ ਹੈ ਤੇ ਉਸਨੇ ਜਾਣ ਬੁੱਝ ਕੇ ਬੋਲੀ ਇੰਨੀ ਉੱਚੀ ਪਾਈ ਕਿ ਸੋਨੂੰ ਦੀ ਪਹੁੰਚ ਉੱਥੇ ਤੱਕ ਨਾ ਪਹੁੰਚ ਸਕੇ। ਤੇ ਉਸ ਤੋਂ ਬਾਅਦ ਜਦੋਂ ਕਮੇਟੀ ਵਿੱਕੀ ਦੀ ਮੰਮੀ ਦੀ ਹੱਕ ਵਿੱਚ ਆ ਗਈ ਤਾਂ ਉਸਦੀ ਮੰਮੀ ਨੇ ਕਮੇਟੀ ਲੈਣ ਤੋਂ ਮਨਾ ਕਰ ਦਿੱਤਾ, ਪਰ ਕਮੇਟੀਆਂ ਵਾਲੀ ਨੇ ਉਸ ਨੂੰ ਧਮਕੀ ਦਿੱਤੀ ਹੈ ਕਿ ਜੇਕਰ ਤੂੰ ਕਮੇਟੀ ਨਾ ਲਈ ਤਾਂ ਤੈਨੂੰ ਥਾਣੇ ਮੈਂ ਲੈ ਕੇ ਜਾਊਂਗੀ। ਹੁਣ ਦੇਖਦੇ ਹਾਂ ਕਿ ਆਉਣ ਵਾਲੀ ਵੀਡੀਓ ਵਿੱਚ ਕੀ ਹੁੰਦਾ ਹੈ। ਤੁਹਾਡਾ ਸਾਰਿਆਂ ਦਾ ਧੰਨਵਾਦ।